Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਅਨੰਦਪੁਰੀ। ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਉਹ ਆਪਣਾ ਚੰਗਾ ਭਵਿੱਖ ਬਣਾਵੇ ਤੇ ਚੰਗੇ ਭਵਿੱਖ ਦੇ ਲਈ ਉਹ ਵਿਦੇਸ਼ਾਂ ਦਾ ਰੁਖ ਕਰਦਾ ਹੈ, ਵਿਦੇਸ਼ਾਂ ਦੇ ਵਿੱਚ ਜਾਣ ਦੀ ਗੱਲ ਕਰਦਾ, ਪਰ ਕੁਝ ਅਜਿਹੇ ਟਰੈਵਲ ਏਜੰਟ ਹੁੰਦੇ ਨੇ ਜਿਹੜੇ ਉਹਨਾਂ ਦੇ ਨਾਲ ਧੋਖਾਧੜੀ ਕਰਦੇ ਨੇ। ਤਾਂ ਇਦਾਂ ਦਾ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ, ਤਾਂ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਵੀਰ ਜੀ ਮੌਜੂਦ ਨੇ ਹੈਗੇ ਆ। ਸਤਿ ਸ਼੍ਰੀ ਅਕਾਲ ਸਰ। ਸਰ, ਅੱਜ ਜਿਹੜੀ ਆ ਪੀਸੀ ਕੀਤੀ ਗਈ ਹੈ ਧੋਖਾਧੜੀ ਨੂੰ ਲੈ ਕੇ, ਟਰੈਵਲ ਏਜੰਟ ਜਿਹੜੇ ਆ ਉਹ ਵੱਡੇ ਪੱਧਰ ਤੇ ਧੋਖਾਧੜੀ ਕਰਦੇ ਰਹੇ ਨੇ, ਤਾਂ ਕਿਸ ਤਰ੍ਹਾਂ ਦੇ ਮਾਮਲੇ ਜਿਹੜੇ ਆ, ਕਿਸ ਤਰ੍ਹਾਂ ਦੇ ਅੰਕੜੇ ਤੁਹਾਡੇ ਕੋਲ ਆਏ ਨੇ?
ਜਿੱਦਾਂ ਹੁਣ ਅਸੀਂ ਰੁਦਰਾਕਸ਼ ਗਰੁੱਪ ਦੇ ਜਿਹੜੇ ਵਿਕਟਮ ਨੇ, ਉਹਨਾਂ ਦੇ ਬਿਹਾਫ ਤੇ ਅਸੀਂ ਇਹ ਅੱਜ ਪੀਸੀ ਕਰੀ ਹੈ। ਇਹਦੇ 'ਚ ਤਕਰੀਬਨ 700 ਦੇ ਕਰੀਬ ਵਿਕਟਮ ਨੇ, ਜਿਨ੍ਹਾਂ ਨੇ ਤਕਰੀਬਨ 100 ਕਰੋੜ ਤੋਂ ਉੱਤੇ ਦੀ ਅਮਾਉਂਟ ਆ ਜਿਹੜੀ ਇਹਨਾਂ ਨੂੰ ਦਿੱਤੀ ਹੋਈ ਹੈ, ਜਿਨ੍ਹਾਂ ਦਾ ਹਲੇ ਕੋਈ ਇੱਕ ਪੈਸਾ ਵੀ ਨਹੀਂ ਇਹਨਾਂ ਨੇ ਵਾਪਸ ਕਰਿਆ।
ਹੂੰ ਹੂੰ
ਤੇ ਦੂਜਾ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਨੇ, ਪਾਸਪੋਰਟ ਨੇ, ਹੋਰ ਓਰੀਜਨਲ ਡਾਕੂਮੈਂਟ ਨੇ ਜਿਹੜੇ ਉਹਨਾਂ ਕੋਲ ਪਏ ਨੇ ਹਾਲੇ ਤੱਕ। ਉਹ ਹਾਲੇ ਤੱਕ ਪੁਲਿਸ ਵੀ ਨਹੀਂ ਸਾਨੂੰ ਹੈਲਪ ਕਰ ਰਹੀ, ਦੱਸ ਰਹੀ ਵੀ ਉਹ ਰਿਕਵਰ ਕਰੇ ਆ ਜਾਂ ਨਹੀਂ ਕਰੇ। ਜਿੰਨਾ ਹੁਣ ਬੰਦਿਆਂ ਨੇ ਦੁਬਾਰਾ ਕਿਸੇ ਨੇ ਅਪਲਾਈ ਕਰਨਾ ਜਾਂ ਜਾਣਾ, ਪਾਸਪੋਰਟ ਨਹੀਂ ਬਣਾ ਸਕਦਾ ਕਿਉਂਕਿ ਉਹਨਾਂ ਦੀ FIR ਨਹੀਂ ਲੌਜ ਕਰ ਰਹੇ। ਦੂਜਾ ਜਿਹੜੇ ਉਹਦੇ ਫੈਮਿਲੀ ਮੈਂਬਰ ਨੇ, ਉਹਦੀ ਵਾਈਫ ਹੈ, ਉਹਦੀ ਬੇਟੀ ਹੈ, ਉਹਦਾ ਬੇਟਾ, ਜਿਨ੍ਹਾਂ ਦੇ ਅਕਾਊਂਟ 'ਚ ਕਰੋੜਾਂ ਰੁਪਏ ਟ੍ਰਾਂਸਫਰ ਹੋਇਆ, ਜਿਹਦੀ ਅਸੀਂ ਉਹਨਾਂ ਨੂੰ ਡਿਟੇਲ ਵੀ ਪ੍ਰੋਵਾਈਡ ਕਰਾਈ ਹੈ ਵੀ ਇਹ ਆਲਰੇਡੀ ਤੁਹਾਡੇ ਅਕਾਊਂਟ 'ਚ ਪੈਸੇ ਗਏ ਹੋਏ ਆ, ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰ ਰਹੇ? ਉਹਦੇ ਰਿਗਾਰਡਿੰਗ ਸਾਇਲੈਂਟ, ਕੁਝ ਨਹੀਂ ਦੱਸ ਰਹੇ ਵੀ ਕਿਉਂ ਨਹੀਂ ਕਾਰਵਾਈ ਕਰ ਰਹੇ। ਕੁਝ ਜਿਹੜੇ ਇਹਨਾਂ ਦੇ ਸੀ ਮੇਨ EMPLOYE ਸੀਗੇ, ਜਿਨ੍ਹਾਂ ਦੇ ਬੈਂਕ ਅਕਾਊਂਟ ਸੀਗੇ, ਉਹਨਾਂ ਨੇ ਚੈੱਕ ਦਿੱਤੇ, ਉਹਨਾਂ ਦੇ ਅਕਾਊਂਟ 'ਚ ਅਸੀਂ ਪੇਮੈਂਟ ਟ੍ਰਾਂਸਫਰ ਕਰੀ। ਜ਼ਿਆਦਾਤਰ ਜਿਹੜੇ ਕੇਸ ਨੇ ਉਹ ਅਕਾਊਂਟ ਥਰੂ ਪੇਮੈਂਟ ਗਏ, ਕੈਸ਼ ਵਾਲੇ ਬਹੁਤ ਘੱਟ ਨੇ। ਉਹਨਾਂ ਦੇ ਅਕਾਊਂਟ 'ਚ ਪੇਮੈਂਟ ਟ੍ਰਾਂਸਫਰ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ। ਦੂਜਾ ਜਿਹੜੇ ਚੈੱਕ ਇਹਨਾਂ ਨੇ ਰੁਦਰਾਕਸ਼ ਵਾਲਿਆਂ ਨੇ ਸਾਡੇ ਇਹਨਾਂ ਦੇ ਜਿਹੜੇ ਕਲਾਇੰਟ ਸੀ ਜਾਂ ਜਿਹੜੇ ਵਿਕਟਮ ਨੇ ਉਹਨਾਂ ਨੂੰ ਦਿੱਤੇ ਸੀਗੇ, ਉਹ ਜ਼ਿਆਦਾਤਰ ਚੈੱਕ ਦੇ ਜਦੋਂ ਅਸੀਂ ਬੈਂਕਾਂ ਤੋਂ ਜਾ ਕੇ ਵੈਰੀਫਾਈ ਕਰੇ ਆ ਤਾਂ ਉਹ ਜਿਹੜੇ ਐਡਰੈਸ ਨੇ ਉਹ ਫੇਕ ਆਏ। ਤਾਂ ਉਹਦੇ ਰਿਗਾਰਡਿੰਗ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਵੀ ਉਹ ਜਿਹੜੇ ਫੇਕ ਅਕਾਊਂਟ ਇਹਨਾਂ ਨੇ ਖੁਲਾਏ ਨੇ, ਵੈਦਰ ਕੋਈ ਬੈਂਕ EMPLOYE ਉਹ 'ਚ ਇਨਵੋਲਵ ਹੈਗੇ ਆ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ।
ਠੀਕ ਹੈ ਸਰ, ਜਿਵੇਂ ਇਹ ਮਾਮਲਾ ਜਿਹੜਾ ਆ 4 ਦਸੰਬਰ 2024 ਦਾ ਹੈ, ਤੇ ਜੇਕਰ ਗੱਲ ਕਰੀਏ ਤਾਂ ਇਨਵੈਸਟੀਗੇਸ਼ਨ ਕਰਨ ਨੂੰ ਸਮਾਂ ਲੱਗ ਰਿਹਾ ਜਾਂ ਜਿਹੜੀ ਆ ਉਹ ਕਾਰਵਾਈ ਨਹੀਂ ਕੀਤੀ ਜਾ ਰਹੀ ਜਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਢਿੱਲ-ਮੱਠ ਕਰ ਰਿਹਾ ਜੀ?
ਦੇਖੋ, ਕਿਤੇ ਨਾ ਕਿਤੇ ਪ੍ਰਸ਼ਾਸਨ ਉਹਨਾਂ ਨੂੰ ਹੈਲਪ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਦਸੰਬਰ ਤੋਂ ਲੈ ਕੇ ਤਾਂ ਮੈਟਰ ਇਹ ਹਾਈਲਾਈਟ ਹੋ ਗਿਆ, ਬਟ ਜਿਹੜੇ ਸਾਡੇ ਕੰਪਲੇਂਟਸ ਨੇ ਜਾਂ ਜਿਹੜੇ ਸਾਡੇ ਅਸੀਂ ਗਰਜ ਸੀ ਵੀ ਹਾਂ ਇਹ ਸਾਡੇ ਨਾਲ ਫਰਾਡ ਕਰ ਰਹੇ ਆ, 2-2, 3-3 ਸਾਲ ਹੋ ਗਏ ਪੈਸੇ ਲਿਆਂ ਨੂੰ, ਹਾਲੇ ਤੱਕ ਇਹਨਾਂ ਨੇ ਕੋਈ ਸਿੰਗਲ ਪੈਸਾ ਨਹੀਂ ਸਾਨੂੰ ਰਿਫੰਡ ਕਰਿਆ, ਨਾ ਬੰਦਿਆਂ ਦਾ ਜੋ ਪਰਪਸ ਲਈ ਇਹਨਾਂ ਨੇ ਪੈਸਾ ਲਿਆ ਸੀ ਉਹ ਸਾਨੂੰ ਦਿੱਤਾ। ਤਾਂ ਪ੍ਰਸ਼ਾਸਨ ਉਸ ਤੇ ਕਾਰਵਾਈ ਨਹੀਂ ਕਰ ਰਿਹਾ, ਕਿਉਂਕਿ 700 ਬੰਦਾ, ਉਹਨਾਂ ਨੇ ਡਿਫਰੈਂਟ ਕੰਪਲੇਂਟਸ ਦਿੱਤੀਆਂ ਨੇ, ਡਿਫਰੈਂਟ ਡਿਫਰੈਂਟ ਪਲੇਸਿਸ ਤੋਂ ਨੇ ਉਹ, ਤਾਂ ਉਹਨਾਂ ਸਾਰਿਆਂ ਦੀਆਂ FIR ਹੋਣੀਆਂ ਚਾਹੀਦੀਆਂ ਸੀ ਤੇ ਇਹਨਾਂ ਦੇ ਅਕਾਊਂਟ ਪਹਿਲਾਂ ਹੀ ਫ੍ਰੀਜ਼ ਹੋਣੇ ਚਾਹੀਦੇ ਸੀ।
ਠੀਕ ਹੈ ਸਰ, ਜਿਸ ਤਰ੍ਹਾਂ ਤੁਸੀਂ ਮਤਲਬ ਐਡਵੋਕੇਟ ਹੈ, ਐਡਵੋਕੇਟ ਪੇਸ਼ੇ ਦੇ ਵਿੱਚੋਂ ਆ ਤੁਸੀਂ, ਮਤਲਬ ਪੇਸ਼ੇ ਵਜੋਂ ਮਤਲਬ ਇਸ ਕੇਸ ਨੂੰ ਹੈਂਡਲ ਕਰ ਰਹੇ ਹੋ ਜਾਂ ਫਿਰ ਕਿਤੇ ਨਾ ਕਿਤੇ ਜਿਹੜਾ ਟਰੈਵਲ ਏਜੰਟਾਂ ਵੱਲੋਂ ਵੱਡਾ ਘਪਲਾ ਕੀਤਾ ਜਾਂਦਾ, ਲੋਕਾਂ ਦੇ ਨਾਲ ਠੱਗੀ ਠੋਰੀ ਕੀਤੀ ਜਾਂਦੀ ਹੈ, ਤਾਂ ਕਿੰਨੇ ਕੁ ਜਿਹੜੇ ਕੇਸ ਤੁਹਾਡੇ ਕੋਲ ਨੇ, ਤੁਸੀਂ ਉਹਨੂੰ ਹੈਂਡਲ ਕਰ ਰਹੇ ਹੋ?
ਤਕਰੀਬਨ ਇਹਦੇ 'ਚ 400 ਦੇ ਕਰੀਬ ਵਿਕਟਮ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਹੈਗੇ, ਜਿਨ੍ਹਾਂ ਵੱਲੋਂ ਅਸੀਂ ਟਰਾਈ ਕਰ ਰਹੇ ਹਾਂ ਵੀ ਉਹਨਾਂ ਵੱਲੋਂ ਇੱਕ ਤਾਂ FIR ਹੋ ਜਾਣ ਸੈਪਰੇਟ, ਕਿਉਂਕਿ ਹੁਣ ਇਹ ਵੀ ਨਹੀਂ ਹੋਗਾ ਜੇ ਕੁਝ ਬੰਦਿਆਂ ਨਾਲ ਦੇ ਬਿਹਾਫ ਤੇ FIR ਹੁੰਦੀਆਂ ਨੇ, ਬਾਕੀ ਉਹਨਾਂ ਨੂੰ ਉਹ ਚਾਹੇ ਜੇ ਵਿਟਨੈਸ ਰੱਖਦੇ ਆ, ਇਹ ਆ ਵੀ ਉਹਦਾ ਮੇਨ ਪਰਪਸ ਹੋਊਗਾ, ਜਿਹੜੇ ਮੇਨ ਬੰਦੇ ਉਹਨਾਂ ਨਾਲ ਕੰਪਰੋਮਾਈਜ਼ ਕਰਕੇ ਉਹ ਫੇਰ ਉਸ ਕੇਸ 'ਚੋਂ ਬਰੀ ਹੋਣਾ ਜਾਂ ਉਹਨੂੰ ਬੈਨੀਫਿਟ ਲੈਣਾ। ਜੇ ਇੰਡੀਵਿਜੂਅਲ FIR ਹੋਊਗੀ ਤਾਂ ਐਟਲੀਸਟ ਅਸੀਂ ਸਾਡਾ ਕੇਸ ਹੋਊ, ਅਸੀਂ ਉਹਨੂੰ ਪਰਸਿਊ ਕਰਾਂਗੇ। ਤਾਂ ਜੇ ਉਹਦੇ 'ਚ ਕੱਲ੍ਹ ਨੂੰ ਕੋਈ ਵੀ ਕਾਰਵਾਈ ਹੁੰਦੀ ਹੈ ਤਾਂ ਸਾਡੀ ਪੈਰਵੀ ਹੋਊਗੀ।
ਠੀਕ ਹੈ ਜੀ।
ਤਾਂ ਅਸੀਂ ਚਾਹੁੰਦੇ ਹਾਂ ਵੀ ਸੈਪਰੇਟ FIR ਹੋਣ ਤਾਂ ਸਾਡੀ ਜਸਟਿਸ ਮਿਲੇ।
ਠੀਕ ਹੈ ਜੀ। ਤਾਂ ਜਿਸ ਤਰ੍ਹਾਂ ਜਿਹੜੇ ਮਤਲਬ ਪੀੜਤ ਨੇ, ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ ਵਿਦੇਸ਼ ਜਾਣ ਦੇ ਲਈ, ਉਹ ਠੱਗੀ ਠੋਰੀ ਦਾ ਸ਼ਿਕਾਰ ਹੋਏ ਨੇ, ਤਾਂ ਉਹਨਾਂ ਦੇ ਦਸਤਾਵੇਜ਼ ਵੀ ਰੱਖੇ ਗਏ ਨੇ, ਤਾਂ ਕਿਤੇ ਨਾ ਕਿਤੇ ਵੱਡਾ ਉਹਨਾਂ ਨੂੰ ਘਾਟਾ ਪਿਆ ਹੋਊਗਾ। ਤਾਂ ਇੱਕ ਡਾਕੂਮੈਂਟ ਬਣਾਉਣ ਦੇ ਵਾਸਤੇ ਕਾਫੀ ਮੁਸ਼ੱਕਤ ਕਰਨੀ ਪੈਂਦੀ ਆ। ਇਦਾਂ ਦੇ ਕੇਸਸ ਵੀ ਹੈਗੇ ਨੇ ਜੀ?
ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਕੁਝ ਦੇ ਪਾਸਪੋਰਟ, ਓਰੀਜਨਲ ਪਾਸਪੋਰਟਸ ਉਹਨਾਂ ਕੋਲ ਨੇ।
ਹੂੰ ਹੂੰ
ਹੁਣ ਪਾਸਪੋਰਟ ਜਦੋਂ ਓਰੀਜਨਲ ਉਹਨਾਂ ਕੋਲ ਆ, ਉਹਦੇ ਰਿਲੇਟਡ ਕੋਈ FIR ਨਹੀਂ ਹੋ ਰਹੀ।
ਹੂੰ ਹੂੰ
FIR ਨਹੀਂ ਹੋ ਰਹੀ, ਅਸੀਂ ਨਵਾਂ ਪਾਸਪੋਰਟ ਨਹੀਂ ਬਣਾ ਸਕਦੇ। ਜਿੰਨਾ ਟਾਈਮ ਪਾਸਪੋਰਟ ਨਹੀਂ ਬਣਾਇਆ, ਜੇ ਅਸੀਂ ਦੁਬਾਰਾ ਜਾਣਾ, ਜਿੱਦਾਂ ਹੁਣ ਇਹ ਮੁੰਡੇ ਨੇ ਅਪਲਾਈ ਕਰਿਆ ਸੀ, ਸੰਦੀਪ ਹੈ ਇਹਦਾ ਨਾਮ, ਅਪਲਾਈ ਕਰਿਆ ਸੀ, ਤਾਂ ਉਹਦੇ ਬਿਹਾਫ ਤੇ ਉਹ ਸਾਨੂੰ ਡਾਕੂਮੈਂਟ ਸਪਲਾਈ ਨਹੀਂ ਕਰ ਰਹੇ, ਨਾ FIR ਦੀ ਕਾਪੀ ਸਪਲਾਈ ਕਰ ਰਹੇ, ਤਾਂ ਅਸੀਂ ਨਵੇਂ ਡਾਕੂਮੈਂਟ ਨਹੀਂ ਲੈ ਸਕਦੇ।
ਹੂੰ ਹੂੰ
ਓਨਾ ਟਾਈਮ ਅਸੀਂ ਬਾਉਂਡ ਆ, ਕੁਝ ਨਹੀਂ ਕਰ ਸਕਦੇ।
ਹੂੰ ਹੂੰ
that's why ਵੀ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਐਟਲੀਸਟ FIR lodge ਕਰੋ ਤਾਂ ਕਿ ਅਸੀਂ ਆਪਦੀ ਅਗਲੀ ਕਾਰਵਾਈ ਕਰਨ ਜੋਗੇ ਹੋਈਏ।
ਠੀਕ ਹੈ ਜੀ। ਸਰ, ਜਿੱਦਾਂ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਨੇ ਟਰੈਵਲ ਏਜੰਟ ਜਿਹੜੇ ਹੈਗੇ ਨੇ, ਉਹ ਆਪਣੀ ਕਾਰਵਾਈ ਕਰਦੇ ਨੇ, ਆਈਲੈਟ ਸੈਂਟਰ ਖੁੱਲ੍ਹਦੇ ਨੇ, 700 ਚ ਵੀਜ਼ਾ ਦੇਣ ਦੀ ਗੱਲ ਕਰਦੇ ਨੇ, ਕਿਤੇ ਨਾ ਕਿਤੇ ਇਹਦੇ ਉੱਤੇ ਵੀ ਨਕੇਲ ਕੱਸੀ ਜਾ ਸਕਦੀ ਹੈ ਜੀ?
ਯੈਸ, ਕਿਉਂਕਿ ਜਿੱਦਾਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਕ ਕੋਈ ਨਾ ਕੋਈ ਪੋਰਟਲ ਹੋਣਾ ਚਾਹੀਦਾ ਜਾਂ ਕੋਈ ਇੱਦਾਂ ਦਾ ਗਵਰਨਮੈਂਟ ਦਾ ਕੋਈ ਇੱਦਾਂ ਦਾ ਇੰਸਟੀਟਿਊਸ਼ਨ ਹੋਣਾ ਚਾਹੀਦਾ ਜਾਂ ਕੰਟਰੋਲ ਹੋਣਾ ਚਾਹੀਦਾ ਜਿੱਥੇ ਇਹ ਪਤਾ ਲੱਗ ਸਕੇ ਵੀ ਹਾਂ, ਇਹ ਬੰਦੇ ਫਰਾਡ ਨੇ, ਇਹਨਾਂ ਤੇ ਪਹਿਲਾਂ ਵੀ FIR ਹੋਣੇ ਆ ਜਾਂ ਇਹ ਰਜਿਸਟਰਡ ਹੈਗੇ ਜਾਂ ਨਹੀਂ ਹੈਗੇ, ਤਾਂ ਕਿ ਬੰਦਾ ਉੱਥੇ ਜਾ ਕੇ ਈਜ਼ੀਲੀ ਉਹਨੂੰ ਟਰੇਸ ਕਰ ਸਕੇ।
ਹੂੰ ਹੂੰ
ਇਹਦੇ ਜਿੱਦਾਂ ਹੁਣ ਇਹ ਰੁਦਰਾਕਸ਼ ਗਰੁੱਪ ਸੀ, ਪਹਿਲਾਂ ਵੀ FIR ਹੋਈਆਂ ਹੋਈਆਂ ਨੇ, ਜ਼ਿਆਦਾਤਰ ਲੋਕਾਂ ਨੂੰ ਨਹੀਂ ਪਤਾ ਸੀ ਇਹਨਾਂ ਬਾਰੇ ਵੀ ਹਾਂ, ਇਹਨਾਂ ਨੇ ਪਹਿਲਾਂ ਵੀ ਫਰਾਡ ਕਰਿਆ, ਸਾਡੇ ਨਾਲ ਵੀ ਕਰ ਸਕਦੇ ਆ। ਜੇ ਇੱਦਾਂ ਦਾ ਕੋਈ ਇੱਕ ਪੋਰਟਲ ਜਾਂ ਕੁਝ ਵੀ ਇੱਦਾਂ ਦਾ ਬਣਾ ਦੇਣ ਤਾਂ ਕਿ ਉਹ ਲੋਕਾਂ ਵਾਸਤੇ ਈਜ਼ੀ ਹੋ ਜਾਏ, ਜਿਹੜੇ ਇੱਦਾਂ ਦੇ ਫਰਾਡ ਨੇ ਉਹਨਾਂ ਨੂੰ ਟਰੇਸ ਈਜ਼ੀਲੀ ਕਰਿਆ ਜਾ ਸਕੇ।
ਹਾਂਜੀ ਹਾਂਜੀ ਸਰ, ਜਿਸ ਤਰ੍ਹਾਂ ਭੋਲੇ ਭਾਲੇ ਲੋਕ ਇਹਨਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਜਿਵੇਂ ਵੱਡਾ ਜਿਹੜਾ ਦਫ਼ਤਰ ਦੇਖ ਕੇ ਪ੍ਰਭਾਵਿਤ ਹੋ ਜਾਂਦੇ ਨੇ, ਕਈ ਜਿਹੜੇ ਨੇ ਉਹ ਨਹੀਂ ਇਸ ਗੱਲ ਨੂੰ ਸਮਝ ਸਕਦੇ ਵੀ ਇਹਦੇ ਵਿੱਚ ਪ੍ਰੋਸੈਸ ਕੀ ਹੋਊਗਾ, ਤਾਂ ਤੁਸੀਂ ਵੀ ਜਿਹੜੇ ਐਡਵੋਕੇਟ ਹੋਣ ਦੇ ਨਾਤੇ ਇਹਨਾਂ ਦੇ ਚੰਗੁਲ ਦੇ ਵਿੱਚ ਨਾ ਫਸੋ, ਤਾਂ ਕੀ ਐਡਵਾਈਸ ਦੇਣਾ ਚਾਹੋਗੇ?
ਦੇਖੋ, ਕਿਸੇ ਵੀ ਤੁਸੀਂ ਟਰੈਵਲ ਏਜੰਟ ਕੋਲ ਜਾਂਦੇ ਹੋ ਤਾਂ ਐਟਲੀਸਟ ਉਹਦੇ ਬਾਰੇ ਪਹਿਲਾਂ ਵੈਰੀਫਾਈ ਕਰ ਲਓ। ਜਿੰਨਾ ਕੁ ਤੁਸੀਂ ਆਪਣੇ ਕੇਸ ਤੇ ਉਹਨੂੰ ਇਨਵੈਸਟੀਗੇਟ ਕਰ ਸਕਦੇ ਹੋ ਜਾਂ ਉਹਨੂੰ ਦੇਖ ਸਕਦੇ ਹੋ ਵੀ ਇਹ ਬੰਦਾ ਫਰਾਡ ਹੈ ਜਾਂ ਨਹੀਂ ਹੈ, ਤਾਂ ਐਟਲੀਸਟ ਪਹਿਲਾਂ ਉਹਦੇ ਬਾਰੇ ਥੋੜ੍ਹੀ ਰਿਸਰਚ ਕਰ ਲਓ। ਉਦੋਂ ਤੋਂ ਤੁਹਾਨੂੰ ਐਟਲੀਸਟ ਇੰਨਾ ਪਤਾ ਲੱਗ ਜੂ ਹੈ ਜੈਨੂਅਨ ਹੈਗਾ ਜਾਂ ਨਹੀਂ ਹੈਗਾ, ਜਾਂ ਉਹ ਰਜਿਸਟਰਡ ਹੈਗਾ ਜਾਂ ਨਹੀਂ ਹੈਗਾ, ਜਾਂ ਉਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਹੈਗੀ ਹੈ ਜਾਂ ਨਹੀਂ। ਤਾਂ ਓਨਾ ਕੁ ਐਟਲੀਸਟ ਰਿਸਰਚ ਕਰ ਲੈਣਾ ਚਾਹੀਦਾ ਤਾਂ ਕਿ ਤੁਹਾਡਾ ਜਿਹੜਾ ਪੈਸਾ ਤੁਸੀਂ ਹਨਾ, ਕਿਸੇ ਨੇ ਜ਼ਮੀਨਾਂ ਵੇਚੀਆਂ ਨੇ, ਕਿਸੇ ਨੇ ਕੋਈ ਆਪਣਾ ਗੋਲਡ ਵੇਚਿਆ, ਕਿਸੇ ਨੇ ਕਿਸੇ ਤੋਂ ਕਰਜ਼ਾ ਚੱਕਿਆ ਗਾ, ਤਾਂ ਐਟਲੀਸਟ ਉਹ ਤੁਹਾਡਾ ਪੈਸਾ ਬਚ ਸਕੇ।
ਸਰ, ਕਿਵੇਂ ਰਿਕਵਰੀ ਨੂੰ ਕਿਵੇਂ ਦੇਖਦੇ ਆ, ਜਿਹੜੇ ਪੀੜਤ ਹੈਗੇ ਆ, ਉਹਨਾਂ ਦੀ ਅਮਾਉਂਟ ਦੀ ਰਿਕਵਰੀ ਨੂੰ ਕਿਵੇਂ ਵੇਖਦੇ ਹੋ?
ਕਿਉਂਕਿ ਇਹਦੇ ਰਿਗਾਰਡਿੰਗ ਅਸੀਂ ਰਿਕੁਐਸਟ ਇਹੀ ਕਰੀ ਆ ਵੀ ਜਿਹੜੇ ਉਹਨਾਂ ਦੇ ਅਕਾਊਂਟ ਨੇ ਉਹ ਫਰੀਜ਼ ਹੋਣੇ ਚਾਹੀਦੇ ਆ, ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ ਉਹ ਅਟੈਚ ਹੋਣੀ ਚਾਹੀਦੀਆਂ ਨੇ, ਤਾਂ ਕਿ ਕੱਲ੍ਹ ਨੂੰ ਜਿਹੜੀ ਰਿਕਵਰੀ ਕੀਤੀ ਜਾ ਸਕੇ। ਕਿਉਂਕਿ ਹੁਣ ਕੁਝ ਅਕਾਊਂਟ ਨੇ ਜਿਨ੍ਹਾਂ 'ਚ ਪੇਮੈਂਟਾਂ ਵੀ ਗਈਆਂ ਨੇ, ਅਸੀਂ ਡਿਟੇਲ ਵੀ ਦਿੱਤੀ ਆ, ਬਟ ਹਾਲੇ ਤੱਕ ਉਹਨਾਂ ਨੇ ਫਰੀਜ਼ ਨਹੀਂ ਕਰੇ। ਉਹ ਜੇ ਹੁਣ ਕੱਲ੍ਹ ਨੂੰ ਅਕਾਊਂਟ 'ਚੋਂ ਬਾਹਰ ਪੇਮੈਂਟ ਜਾਂਦੀ ਆ ਜਾਂ ਉੱਥੋਂ ਅਕਾਊਂਟ 'ਚੋਂ ਪੇਮੈਂਟ ਕੱਢ ਲੈਂਦੇ, ਤਾਂ ਕੱਲ੍ਹ ਨੂੰ ਸਾਡੇ ਵਾਸਤੇ ਰਿਕਵਰੀ ਲਈ ਵੀ ਦਿੱਕਤ ਹੋਊ, ਕਿਉਂਕਿ ਉਹਨਾਂ ਨੇ ਚੈੱਕ ਦਿੱਤੇ ਹੋਏ ਆ ਜਿਹੜੇ ਬਾਊਂਸ ਹੋਏ ਆ ਜਾਂ ਕਈਆਂ 'ਚ ਐਡਰੈਸ ਫੇਕ ਆਏ ਆ, ਤਾਂ ਅਸੀਂ ਜੇ ਹੁਣ ਕੱਲ੍ਹ ਨੂੰ ਉਹਨਾਂ ਦੀ ਰਿਕਵਰੀ ਦੇ ਰਿਗਾਰਡਿੰਗ ਕੋਈ ਸਿਵਲ ਸੂਟ ਫਾਈਲ ਕਰਦੇ ਹਾਂ ਜਾਂ 138 ਦੀ ਪ੍ਰੋਸੀਡਿੰਗ ਫਾਈਲ ਕਰਦੇ ਹਾਂ, ਤਾਂ ਕੱਲ੍ਹ ਨੂੰ ਐਟਲੀਸਟ ਅਸੀਂ ਉਹ ਅਮਾਉਂਟ ਰਿਕਵਰ ਕਰਨ ਜੋਗੇ ਹੋਣਾ। ਤਾਂ ਕਿ ਉਹ ਤਾਂ ਹੀ ਹੋਣਾ ਜੇ ਇਹਨਾਂ ਦੀਆਂ ਪ੍ਰਾਪਰਟੀਆਂ ਜਾਂ ਅਕਾਊਂਟ ਫਰੀਜ਼।
ਹਾਂਜੀ ਸਰ, ਉਹ ਦਰਸ਼ਕ ਵੀ ਇਹ ਵੀਡੀਓ ਨੂੰ ਦੇਖਦੇ ਹੋਣਗੇ, ਜੇਕਰ ਉਹ ਕਿਤੇ ਨਾ ਕਿਤੇ ਇਸ ਮਾਮਲੇ ਦੇ ਨਾਲ ਜੁੜੇ ਹੋਣਗੇ ਤਾਂ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ, ਕੀ ਡਾਕੂਮੈਂਟ ਜਿਹੜੇ, ਕੀ ਦਸਤਾਵੇਜ਼ ਤੁਹਾਨੂੰ ਚਾਹੀਦੇ ਹੋਣਗੇ, ਜ਼ਰੂਰ ਦੱਸ ਦਿਓ।
ਉਹਨਾਂ ਦਾ ਜਿਹੜਾ ਪੇਮੈਂਟ ਆਫ ਮੈਥਡ ਆ, ਵੀ ਜਿੱਦਾਂ ਉਹਨਾਂ ਨੇ ਕੋਈ ਅਕਾਊਂਟ 'ਚ ਉਹਨਾਂ ਨੇ ਟ੍ਰਾਂਸਫਰ ਕਰੀ ਆ, ਉਹਦੀ ਡਿਟੇਲ, ਜਾਂ ਜਿਹੜਾ ਕੋਈ ਉਹਨਾਂ ਦਾ ਮੋਬਾਈਲ ਨੰਬਰ ਸੀ ਜਿਹਦੇ ਤੇ ਉਹਨਾਂ ਨੇ ਕੰਟੈਕਟ ਕਰਦੇ ਰਹੇ ਆ, ਜਾਂ ਕੋਈ ਈਮੇਲ ਦੇ ਥਰੂ, ਜੋ ਵੀ ਉਹਨਾਂ ਕੋਲ ਉਸ ਰਿਲੇਟਡ ਡਾਕੂਮੈਂਟਸ ਹੈਗੇ ਉਹ ਲੈ ਆਉਣ, ਆਧਾਰ ਕਾਰਡ ਆਪਣਾ ਤੇ ਉਹ ਆਪਣੀ ਅਮਾਉਂਟ ਦੀ ਡਿਟੇਲ ਆ ਜੂਗੀ ਤੇ ਉਹ ਲੈ ਕੇ ਆ ਜਾਣ। ਨੰਬਰ ਮੈਂ ਉਹਨੂੰ ਦੱਸ ਦਿੰਦਾ, 9914166055, Gopal Singh Nahal, Punjab and Haryana High Court advocate, ਤੇ ਉਹ ਕੰਟੈਕਟ ਕਰ ਸਕਦੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਵੀ ਉਹਨਾਂ ਦੀ ਹੈਲਪ ਕਰ ਸਕਦੇ, ਜਿੰਨਾ ਵੀ ਉਹਨਾਂ ਨੂੰ ਗਾਈਡ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਜਾਣਕਾਰੀ ਦਿੱਤੀ। ਤਾਂ ਜਿਹੜੇ ਇਸ ਟਰੈਵਲ ਏਜੰਟ ਜਿਹੜੇ ਇਹ ਠੱਗੀਆਂ ਦੇ ਸ਼ਿਕਾਰ ਹੁੰਦੇ ਨੇ ਲੋਕ, ਤਾਂ ਉਹਨਾਂ ਨੂੰ ਬੜੀ ਹੀ ਸੁਚੱਜੇ ਢੰਗ ਦੇ ਨਾਲ ਪਹਿਲਾਂ ਉਹਨਾਂ ਨੂੰ ਜਿਹੜੇ ਆ ਵੈਰੀਫਾਈ ਕੀਤਾ ਜਾਵੇ, ਫਿਰ ਉਹਨਾਂ ਤੋਂ ਜਿਹੜੇ ਆ ਸਟੱਡੀ ਵੀਜ਼ੇ ਜਿਹੜੇ ਲਗਾਏ ਜਾਣ, ਚਾਹੇ ਵਰਕ ਪਰਮਿਟ ਹੋਵੇ। ਚੰਗੇ ਭਵਿੱਖ ਲਈ ਹਰ ਕੋਈ ਜਾਣਾ ਚਾਹੁੰਦਾ, ਪੈਸੇ ਕਿਤੇ ਨਾ ਕਿਤੇ ਜਿਹੜਾ ਆ, ਚਾਹੇ ਉਹ ਗਹਿਣੇ, ਚਾਹੇ ਜ਼ਮੀਨ, ਚਾਹੇ ਆਪਣਾ ਆਪ ਵੇਚ ਕੇ ਜਾਵੇ, ਤਾਂ ਇਹਨਾਂ ਟਰੈਵਲ ਏਜੰਟਾਂ ਨੂੰ ਜਿਹੜਾ ਆ ਲਗਾਤਾਰ ਠੱਗੀ ਦਾ ਸ਼ਿਕਾਰ ਹੁੰਦੇ ਨੇ। ਜੇਕਰ ਕੋਈ ਇਸ ਵੀਡੀਓ ਨੂੰ ਦੇਖਦਾ ਹੈ ਤਾਂ ਜਿਹੜਾ ਵਕੀਲ ਸਾਹਿਬ ਨੇ ਆਪਣਾ ਨੰਬਰ ਜਿਹੜਾ ਦਿੱਤਾ ਹੋਇਆ, ਤਾਂ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਤਾਂ ਅਜਿਹੇ ਜੋ ਝੂਠੇ ਤੇ ਫਰਜ਼ੀ ਟਰੈਵਲ ਏਜੰਟ ਹੈ ਉਹਨਾਂ ਨੂੰ ਨਕੇਲ ਪਾਈ ਜਾ ਸਕੇ।